ਲਗਭਗ ਸੱਤ ਅੱਠ ਦਿਨ ਹੋ ਗਏ ਆ ਜਦੋਂ ਫੌਜੀ ਨੌਜਵਾਨ ਇਸ ਨਹਿਰ ਦੇ ਵਿੱਚ ਡਿੱਗਿਆ ਔਰ ਦੱਸ ਦਈਏ ਕਿ ਛੁੱਟੀ ਹੋਇਆ ਫੌਜੀ ਨੌਜਵਾਨ ਇਸ ਨਹਿਰ ਵਿੱਚ ਡਿੱਗ ਗਿਆ ਸੀ ਔਰ ਐਕਸੀਡੈਂਟ ਹੋਣ ਦਾ ਕਾਰਨ ਬਣਿਆ, ਕਿਉਂਕਿ ਇਹ ਜੋ ਫਲਾਈਓਵਰ ਲੰਘ ਰਿਹਾ, ਇਸ ਦੇ ਉੱਤੋਂ ਦੀ ਰੋਡ ਚੱਲ ਰਿਹਾ, ਇਹ ਹਾਈਵੇ ਆ ਔਰ ਉੱਤੇ ਜਦੋਂ ਐਕਸੀਡੈਂਟ ਹੁੰਦਾ ਤਾਂ ਉਹ ਨੌਜਵਾਨ ਵਿੱਚ ਡਿੱਗ ਜਾਂਦਾ ਕਿਸੇ ਚੀਜ਼ ਨਾਲ ਵੱਜ ਕੇ। ਤਾਂ ਜਦੋਂ ਐਕਸੀਡੈਂਟ ਦਾ ਕਾਰਨ ਬਣਦਾ ਤਾਂ ਫਿਰ ਇੱਥੇ ਪਤਾ ਨਹੀਂ ਲੱਗਾ। ਬਹੁਤ ਸਾਰੇ ਲੋਕਾਂ ਦੀ ਇਹੀ ਆਵਾਜ਼ ਰਹੀ ਕਿ ਪਤਾ ਨਹੀਂ ਐਕਸੀਡੈਂਟ ਹੋਇਆ ਜਾਂ ਕਿਵੇਂ ਹੋਇਆ, ਕਿਉਂਕਿ ਪੁਲ ਦੇ ਉੱਤੇ ਬਾਉਂਡਰੀਆਂ ਬਣੀਆਂ ਹੁੰਦੀਆਂ ਔਰ ਇੱਕ ਹਾਦਸੇ ਦਾ ਕਾਰਨ ਕੀ ਬਣਿਆ ਸੀ ਇਹ ਨਹੀਂ ਕਿਸੇ ਨੂੰ ਸਮਝ ਆਇਆ। ਜੇ ਇਹੀ ਸਮਝ ਵਿੱਚ ਆਉਣਾ ਹੋਵੇ ਤਾਂ ਫਿਰ ਸਭ ਤੋਂ ਵਧੀਆ ਇਹੀ ਤਰੀਕਾ ਹੈ ਕਿ ਇਸ ਨਹਿਰਾਂ ਦੇ ਉੱਤੇ ਅਕਸਰ ਹੀ ਤੁਸੀਂ ਵੇਖਿਆ ਕਿ ਨਹਿਰਾਂ ਵਿੱਚ ਕਈ ਹਾਦਸੇ ਹੁੰਦੇ ਆ, ਇੱਥੇ ਕੈਮਰੇ ਜਿਹੜੇ ਆ ਸੀਸੀਟੀਵੀ ਕੈਮਰੇ ਲੱਗਣੇ ਚਾਹੀਦੇ ਆ। ਔਰ ਸਰਕਾਰ ਕਹਿੰਦੀ ਸੀ ਕਿ ਪੰਜਾਬ ਕੈਮਰਿਆਂ ਨਾਲ ਲੈਸ ਹੋਵੇਗਾ, ਬਦਲਾਅ ਵਾਲਿਆਂ ਨੇ ਆਪਣਾ ਕਿਹਾ ਸੀਗਾ, ਲੇਕਿਨ ਅਜੇ ਤੱਕ ਬਦਲਾਅ ਵਾਲਿਆਂ ਨੇ ਕੋਈ ਵੀ ਇੱਥੇ ਕੈਮਰਿਆਂ ਦੀ ਜਿਹੜੀ ਸੁਵਿਧਾ ਨਹੀਂ ਦਿੱਤੀ। ਦੱਸਦੇ ਆ ਕਿ ਜਦੋਂ ਨੌਜਵਾਨ ਦੀ ਡੈੱਡ ਬੋਡੀ ਮਿਲਦੀ ਆ ਪੰਜ ਸੱਤ ਦਿਨਾਂ ਬਾਅਦ, ਲਗਭਗ ਛੇ ਦਿਨ ਬਾਅਦ ਬੋਡੀ ਮਿਲਦੀ ਆ, ਤਾਂ ਫਿਰ ਇਸੇ ਨਹਿਰ ਦੇ ਲਾਸਟ ਜਾ ਕੇ ਮਿਲਦੀ ਆ, ਕਿਉਂਕਿ ਫਿਰ ਜਦੋਂ ਬਾਡੀ ਤੈਰ ਜਾਂਦੀ ਆ ਉੱਤੇ ਤਾਂ ਫਿਰ ਲੋਕ ਵੇਖਦੇ ਆ। ਤਾਂ ਗੋਤਾਖੋਰਾਂ ਦੀ ਟੀਮ ਜਿਹੜੀ ਹੁਸ਼ਿਆਰਪੁਰ ਤੋਂ ਆਈ ਸੀ, ਉਹਨਾਂ ਨੇ ਆ ਕੇ ਇਸ ਨੂੰ ਵੇਖਿਆ ਤਾਂ ਫਿਰ ਉਹ ਨੌਜਵਾਨ ਦੀ ਡੈੱਡ ਬੋਡੀ ਇੱਥੋਂ ਕੱਢੀ ਗਈ ਆ। ਤਾਂ ਦੱਸ ਦਈਏ ਕਿ ਸਰਕਾਰ ਦਾ ਫਰਜ਼ ਬਣਦਾ ਔਰ ਮੋਰਲ ਡਿਊਟੀ ਬਣਦੀ ਆ ਕਿ ਇੱਥੇ ਕੈਮਰੇ ਜਿਹੜੇ ਆ ਬਹੁਤ ਜ਼ਰੂਰੀ ਲਗਾਉਣੇ ਚਾਹੀਦੇ ਆ। ਹੁਣ ਦੱਸ ਦਈਏ ਕਿ ਉਹ ਫੌਜੀ ਨੌਜਵਾਨ ਆਪਣਾ ਇੱਕ ਬੱਚਾ ਪਿੱਛੇ ਛੱਡ ਗਿਆ ਔਰ ਹਾਦਸੇ ਦਾ ਕਾਰਨ ਕੀ ਬਣਿਆ ਪਹਿਲੇ ਵੀ ਪਤਾ ਨਹੀਂ ਲੱਗਿਆ, ਪੰਜ ਸੱਤ ਦਿਨ ਬਾਅਦ ਵਿੱਚ ਵੀ ਪਤਾ ਨਹੀਂ ਲੱਗਿਆ, ਲੇਕਿਨ ਪਹੇਲੀ ਜਿਹੀ ਬਣੀ ਰਹਿ ਗਈ ਕਿ ਕਾਰਨ ਕੀ ਸੀ, ਐਕਸੀਡੈਂਟ ਹੋਇਆ ਜਾਂ ਕੀਤਾ ਗਿਆ ਜਾਂ ਕੀ ਹੋਇਆ। ਜੇ ਹਾਈਵੇ ਦੇ ਉੱਤੇ ਜਾਂ ਨਹਿਰਾਂ ਦੇ ਕਿਨਾਰਿਆਂ ਤੇ ਕੈਮਰੇ ਲੱਗੇ ਹੋਣ ਤਾਂ ਕੋਈ ਵੀ ਜਿਹੜਾ ਰਾਜ ਹੈ ਉਹ ਛੁਪਿਆ ਨਹੀਂ ਰਹਿ ਸਕਦਾ। ਔਰ ਜਦੋਂ ਅਸੀਂ ਰਾਜ ਦੀ ਗੱਲ ਕਰਦੇ ਹਾਂ ਤਾਂ ਸਰਕਾਰਾਂ ਨੂੰ ਨਹਿਰਾਂ ਦੇ ਉੱਤੇ ਅਕਸਰ ਹੀ ਕੈਮਰੇ ਲਗਾਉਣੇ ਚਾਹੀਦੇ ਆ, ਕਿਉਂਕਿ ਕਈ ਲੋਕ ਆਸਥਾ ਵਾਸਤੇ ਨਹਿਰਾਂ ਦੇ ਉੱਤੇ ਆਉਂਦੇ ਆ, ਕੋਈ ਆਪਣੀਆਂ ਅਗਰਬੱਤੀਆਂ ਵਗੈਰਾ ਜਿਹੜਾ ਘਰ ਦਾ ਪੂਜਾ ਦੀ ਸਮੱਗਰੀ ਆ ਜੋ ਐਕਸਪਾਇਰ ਹੋ ਜਾਂਦੀ ਆ ਉਸ ਨੂੰ ਪਰਵਾਉਣ ਵਾਸਤੇ ਆਉਂਦੇ ਆ, ਤਾਂ ਕਈ ਵਾਰ ਹਾਦਸੇ ਦਾ ਕਾਰਨ ਬਣਦਾ ਕਿ ਪੈਰ ਤਿਲਕ ਜਾਂਦਾ। ਤਾਂ ਜੇ ਨਹਿਰਾਂ ਉੱਤੇ ਕੈਮਰੇ ਲੱਗੇ ਹੋਣ ਤਾਂ ਬਚਾਅ ਹੋ ਸਕਦਾ, ਪਤਾ ਲੱਗ ਸਕਦਾ ਕਿ ਕਾਰਨ ਕੀ ਵਾਪਰਿਆ। ਜਿਹੜਾ ਰਾਜ ਬਣ ਜਾਂਦਾ ਉਹ ਰਾਜ ਨਾ ਬਣਿਆ ਰਹਿ ਜਾਏ। ਔਰ ਮੰਦਭਾਗੀ ਘਟਨਾ ਹੋ ਗਈ ਕਿ ਉਹ ਨੌਜਵਾਨ ਦੀ ਜਿਹੜੀ ਆ ਉਹ ਜਾਨ ਚਲੀ ਗਈ ਔਰ ਨੌਜਵਾਨ ਫੌਜੀ ਸੀਗਾ, ਪੈਂਤੀ ਕੁ ਸਾਲ ਦੀ ਏਜ ਦਾ ਨੌਜਵਾਨ ਸੀ। ਔਰ ਉਸ ਦਾ ਜਿਹੜਾ ਭੋਗ ਹੈ, ਜੋ ਕਿਰਿਆ ਵਾ, ਜੋ ਜਿਸ ਨੂੰ ਦਸਵਾਂ ਕਿਹਾ ਜਾਂਦਾ ਔਰ ਮਹਾਰਾਜ ਦਾ ਪ੍ਰਕਾਸ਼ ਰੱਖਿਆ ਜਾਂਦਾ ਹੈ, ਉਹ ਹੋਰ ਇੱਕ ਦੋ ਦਿਨਾਂ ਤੱਕ ਉਸ ਦੇ ਭੋਗ ਪੈ ਜਾਣਾ ਹੈ। ਔਰ ਜਦੋਂ ਭੋਗ ਪੈ ਜਾਣਾ ਤਾਂ ਸੰਸਕਾਰ ਦੇ ਉੱਤੇ ਸੁਣਿਆ ਸੀ ਕਿ ਮੰਤਰੀ ਸਾਹਿਬ ਵੀ ਆਏ ਸੀ ਔਰ ਹੋਰ ਵੀ ਆਰਮੀ ਫੌਜ ਦਾ ਅਮਲਾ ਸਰਕਾਰੀ ਪ੍ਰਸ਼ਾਸਨ ਦੇ ਅਧੀਨ ਉਸ ਦਾ ਸੰਸਕਾਰ ਹੋਇਆ, ਕਿਉਂਕਿ ਫੌਜ ਦਾ ਜਵਾਨ ਸੀਗਾ।
ਲੇਕਿਨ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜੇ ਮੰਤਰੀ ਸਾਹਿਬ ਉੱਥੇ ਪਹੁੰਚੇ ਸੀ ਤਾਂ ਹੋ ਸਕਦਾ ਕਿ ਜਦੋਂ ਉਹਨਾਂ ਦੀ ਕਿਰਿਆ ਹੋਵੇ, ਭੋਗ ਦਾ ਦਿਨ ਹੋਵੇ, ਉਸ ਦਿਨ ਵੀ ਪਹੁੰਚਣ, ਤਾਂ ਕੈਮਰੇ ਜਿਹੜੇ ਆ ਉਹ ਆ ਨਹਿਰਾਂ ਦੇ ਉੱਤੇ ਜ਼ਰੂਰ ਲੱਗਣੇ ਚਾਹੀਦੇ ਆ। ਇਹ ਮੰਗ ਰੱਖਣੀ ਚਾਹੀਦੀ ਆ ਲੋਕਾਂ ਨੂੰ ਔਰ ਇੱਕ ਫੌਜੀ ਜਵਾਨ ਦੇ ਨਾਂ ਤੇ ਕੋਈ ਸੜਕ, ਕੋਈ ਗੇਟ ਜ਼ਰੂਰ ਬਣਨਾ ਚਾਹੀਦਾ ਔਰ ਲੋਕਾਂ ਨੂੰ ਯਾਦ ਰਹੇ ਕਿ ਜਦੋਂ ਕੋਈ ਹਾਦਸਾ ਵਾਪਰਦਾ, ਕਿਸੇ ਜਵਾਨ ਨਾਲ ਵਾਪਰਦਾ, ਤਾਂ ਉਸ ਦੀ ਮਿਹਨਤ ਜਿਹੜੀ ਆ ਉਹ ਬਹੁਤ ਜ਼ਿਆਦਾ ਲੱਗੀ ਹੁੰਦੀ ਆ। ਲਗਭਗ ਪੰਦਰਾਂ ਸੋਲਾਂ ਸਾਲ ਉਸਨੇ ਮਿਹਨਤ ਕਰੀ ਸੀ, ਨੌਕਰੀ ਕਰੀ, ਸਰਕਾਰ ਦੀ ਸੇਵਾ ਕਰੀ ਸੀ ਔਰ ਕੁਝ ਲੋਕਾਂ ਦੀ ਮੰਗ ਆ ਰਹੀ ਆ ਕਿ ਉਹਨਾਂ ਦੇ ਨਾਂ ਦਾ ਗੇਟ ਜਾਂ ਉਸ ਫੌਜੀ ਜਵਾਨ ਦੇ ਨਾਂ ਦੀ ਕੋਈ ਸੜਕ ਜਿਹੜੀ ਆ ਉਹ ਬਣਨੀ ਚਾਹੀਦੀ ਆ। ਹੁਣ ਵੇਖੋ ਸਰਕਾਰਾਂ ਅੱਗੇ ਕੀ ਕਰਦੀਆਂ, ਕੀ ਵਾਅਦੇ ਕਰਦੀਆਂ, ਲੇਕਿਨ ਅਸੀਂ ਇੱਕ ਵਾਅਦਾ ਕਰ ਦਈਏ ਕਿ ਨਹਿਰਾਂ ਦੇ ਉੱਤੇ ਕੈਮਰੇ ਜ਼ਰੂਰ ਹੋਣੇ ਚਾਹੀਦੇ ਆ। ਜਿੱਥੇ ਇਹ ਹਾਦਸਾ ਵਾਪਰਿਆ, ਇੱਥੇ ਕਈ ਵਾਰ ਹਾਦਸੇ ਵਾਪਰ ਚੁੱਕੇ ਆ ਔਰ ਇਹ ਪਹੇਲੀਆਂ ਬਣ ਕੇ ਰਹਿ ਜਾਂਦੀਆਂ। ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।